ਸਰਦਾਰ ਜਸਵੰਤ ਸਿੰਘ ਜੀ, ਬਾਬਾ ਪ੍ਰੇਮ ਸਿੰਘ ਦੀ ਜਿਹੜੀ ਮੁਰਾਲੇ ਵਾਲੀ ਗੱਦੀ ਹੈ, ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ ਇਹਨਾਂ ਦੀ?
ਇਹ ਅਕਾਲ ਚਲਾਣਾ ਕਰ ਗਏ ਨੇ। ਉਹ ਤੋਂ ਬਾਅਦ ਉਹਨਾਂ ਨੂੰ ਉੱਥੋਂ ਗੱਲ ਜ਼ਮਾਨਤ ਤੇ ਲਿਆਂਦਾ ਗਿਆ ਤੇ ਕੁਝ ਸਮੇਂ ਲਈ ਕੰਟਰੋਵਰਸੀ ਚੱਲੀ ਕਿ ਭਗਤ ਸਰਦਾਰ ਸਿੰਘ ਜਿਹੜਾ ਹੈ, ਉਹ ਡੇਰੇ ਦਾ ਪ੍ਰਬੰਧ ਕਰਦਾ ਪਿਆ ਸੀ। ਪਰ ਜਿਹੜੀ ਜਿੰਨੀ ਸੰਗਤ ਸੀ ਸਾਰੀ, ਜਿਹੜਾ ਭਾਈਚਾਰਾ ਸੀ, ਉਹ ਬਾਬਾ ਰਾਮ ਸਿੰਘ ਨੂੰ ਮੁਖੀ ਦੇਖਣਾ ਚਾਹੁੰਦਾ ਸੀ, ਕਿਉਂਕਿ ਉਹਨਾਂ ਨੇ ਪਹਿਲਾਂ ਬਹੁਤ ਕੰਮ ਕੀਤਾ ਭਾਈਚਾਰਾ ਬਣਵਾ ਕੇ, ਪਹਿਲਾਂ ਪਾਸ ਕਰਾਈਆਂ, ਫਿਰ ਬਣਵਾਈਆਂ ਉਹਨਾਂ ਨੇ। ਉਹਨਾਂ ਦੀ ਬਹੁਤ ਫਿਰ ਸਾਡਾ ਇਲਾਕਾ ਜਿਹੜਾ ਹੜ੍ਹਾਂ ਦੀ ਮਾਰ ਥੱਲੇ ਸੀ, 1955 ਦਾ ਹੜ੍ਹ ਆਇਆ ਬਹੁਤ। ਪਿੰਡ ਪ੍ਰਤਾਪ ਸਿੰਘ ਕੈਰੋਂ ਨਾਲ ਗੱਲਬਾਤ ਕੀਤੀ। ਉਸ ਵੇਲੇ ਅਕਾਲੀ ਤੇ ਕਾਂਗਰਸ ਇਕੱਠੇ ਸੀ, ਇਕੱਠੇ ਇਲੈਕਸ਼ਨ ਲੜੀ ਇਹਨਾਂ ਨੇ ਕਾਂਗਰਸ ਦੀ ਟਿਕਟ ਸਾਰੇ ਅਕਾਲੀਆਂ ਨੇ। ਤੇ ਧਾਰੀਵਾਲ ਬੇਟ ਤੋਂ ਲੈ ਕੇ ਦਸੂਹੇ ਤੱਕ ਸਾਰਾ ਤੁਸੀਂ ਬਣ ਜੇ ਪ੍ਰੋਫੈਸਰ ਬਣਨ ਦਾ ਸਰਕਾਰੀ ਕਾਲਜ ਵਿੱਚ ਮੌਕਾ ਮਿਲਿਆ। ਅਦਰਵਾਈਜ਼ ਪ੍ਰੋਫੈਸਰ ਯੂਨੀਵਰਸਿਟੀਆਂ 'ਚ ਹੁੰਦੇ ਨੇ, ਕਾਲਜਾਂ 'ਚ ਨਹੀਂ ਹੁੰਦੇ। ਤੇ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ। ਬਹੁਤ ਵੱਡਾ ਤੇ ਬਹੁਤ ਮੰਦੀ ਹਾਲਤ ਹੈ। ਸਾਡੇ ਇੱਦਾਂ ਦੇ ਬਹੁਤ ਘੱਟ ਕੇਸ ਹੋਣਗੇ ਜੀ, ਜਿੱਦਾਂ ਕਿ ਨਸ਼ੇ ਨਾਲ ਕਿਸੇ ਦੀ ਮੌਤ ਹੋਈ, ਇੱਦਾਂ ਦੀ ਕੋਈ ਗੱਲਬਾਤ ਬਹੁਤੀ ਨਹੀਂ ਹੈਗੀ। ਤੇ ਇੱਥੇ ਇੱਕ ਬਹੁਤ ਘੱਟ ਕੇਸ ਹੋਣਗੇ ਜੀ ਤੇ ਸਮਾਜ ਵਾਸਤੇ ਚੰਨ।